ਆਹ ਫਰੈਂਚ ਫਰਾਈ ਤੁਸੀਂ ਕਈ ਦਿਨ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹੋ ਜੀ। ਤੇ ਕਿਵੇਂ ਬਣਦੇ ਚਲੋ ਦੱਸਦੇ ਹਾਂ। ਬੱਚੇ ਕਈ ਵਾਰ ਜਿੱਦ ਕਰ ਦਿੰਦੇ, ਆਪਾਂ ਨੂੰ ਬਣਾਉਣੇ ਪੈਂਦੀ ਨੇ ਜੀ। ਤੇ ਗਰਮੀ ਬਹੁਤ ਸੀਗੀ ਤੇ ਮੈਂ ਸਾਰਾ ਸਮਾਨ ਅੰਦਰ ਹੀ ਲੈ ਆਈ ਸੀਗੀ। ਸਭ ਤੋਂ ਪਹਿਲਾਂ ਆਪਾਂ ਆਲੂ ਜਿਹੜੇ ਉੱਪਰੋਂ ਛਿੱਲ ਲੈਣੇ ਨੇ ਜੀ। ਛਿੱਲ ਕੇ ਆਪਾਂ ਇਹਨਾਂ ਨੂੰ ਪਾਣੀ ਵਿੱਚ ਹੀ ਰੱਖ ਦੇਣਾ, ਕਿਉਂਕਿ ਚੰਗੀ ਤਰ੍ਹਾਂ ਧੋ ਲੈਣਾ ਗਾ ਵੀ ਜਿਹੜਾ ਸਾਰਾ ਸਟਾਰਚ ਹੈ ਇਹਨਾਂ ਦਾ ਨਿਕਲ ਜਾਵੇ। ਉੱਪਰ ਆਪਾਂ ਜਿਹੜੇ ਆਲੂ ਸੀਗੇ, ਤਿੰਨ ਆਲੂ ਲਏ ਹੋਏ ਨੇ ਜੀ ਵੱਡੇ ਸਾਈਜ਼ ਦੇ, ਤੇ ਇਹਨਾਂ ਨੂੰ ਆਪਾਂ ਧੋ ਕੇ ਤੇ ਹੁਣ ਆਪਾਂ ਇਹਨਾਂ ਦੇ ਜਿਹੜੇ ਪੀਸ ਆ ਉਹ ਕੱਟ ਲਾਂਗੇ। ਜਿਵੇਂ ਆਪਾਂ ਆਪਾਂ ਨੂੰ ਪਸੰਦ ਹੋਣ ਫਰੈਂਚ ਫਰਾਈਜ਼ ਉਵੇਂ ਆਪਾਂ ਇਹਨੂੰ ਬਣਾ ਸਕਦੇ ਹਾਂ। ਪਹਿਲਾਂ ਇੱਕ ਦਿਨ ਪਹਿਲਾਂ ਮੈਂ ਚੌਰਸ ਬਣਾ ਕੇ ਦਿੱਤੇ ਸੀ ਜੀ ਟੋਮੈਟੋ ਵਾਲੇ, ਉਹ ਵੀ ਬਹੁਤ ਟੇਸਟੀ ਬਣੇ ਸੀਗੇ। ਉਹ ਵੀ ਮੈਂ ਤੁਹਾਡੇ ਨਾਲ ਇੱਕ ਦਿਨ ਰੈਸਪੀ ਜ਼ਰੂਰ ਸਾਂਝੀ ਕਰੂੰ ਜੀ, ਬਹੁਤ ਹੀ ਜ਼ਿਆਦਾ ਸਵਾਦ ਬਣੇ ਸੀਗੇ। ਪਰ ਜਿਹੜੇ ਸਿੰਪਲ ਹੁੰਦੇ ਉਹ ਵੀ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ, ਜਿਵੇਂ ਆਹ ਵਾਲੇ ਨੇ ਜੀ। ਤੇ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ ਤੇ ਜਦੋਂ ਵੀ ਮਨ ਹੋਵੇ ਉਦੋਂ ਆਪਾਂ ਉਹਨਾਂ ਨੂੰ ਫਰਾਈ ਕਰਕੇ ਖਾ ਸਕਦੇ ਹਾਂ। ਤੇ ਜਿਹੜੇ ਪੀਸ ਆ ਜੀ ਉਹ ਆਪਾਂ ਸਾਰੇ ਕੱਟ ਲਏ ਸੀਗੇ, ਬਰੀਕ ਬਰੀਕ ਕਰ ਲੈਣੇ ਨੇ ਜੀ। ਤੇ ਬਿਲਕੁਲ ਜਿਵੇਂ ਹੁਣ ਆਪਾਂ ਬਾਜ਼ਾਰ ਚੋਂ ਲੈਣੇ ਨਾਲੇ ਤੋਂ ਮਹਿੰਗੇ ਮਿਲਦੇ ਨੇਗੇ ਤੇ ਨਾਲੇ ਬਿਲਕੁਲ ਥੋੜ੍ਹੇ ਜਿਹੇ ਮਿਲਦੇ ਨੇ, ਪਰ ਆਪਾਂ ਘਰ 'ਚ ਹੀ ਥੋੜ੍ਹੇ ਜਿਹੇ ਆਲੂਆਂ ਨਾਲ ਕਿੰਨੇ ਸਾਰੇ ਜਿਹੜੇ ਫਰੈਂਚ ਫਰਾਈ ਆ ਉਹ ਤਿਆਰ ਕਰਕੇ ਬੱਚਿਆਂ ਨੂੰ ਖਵਾ ਸਕਦੇ ਹਾਂ, ਆਪ ਵੀ ਖਾ ਸਕਦੇ ਹਾਂ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ। ਤੇ ਜੇ ਇਹਨਾਂ ਨੂੰ ਆਪਾਂ ਤਿੰਨ ਚਾਰ ਵਾਰੀ ਧੋ ਲੈਣਾ ਜੀ। ਸਾਰਾ ਸਮਾਨ ਮੈਂ ਤਾਂ ਰੂਮ 'ਚ ਹੀ ਲਿਆਈ ਸੀ ਕਿਉਂਕਿ ਗਰਮੀ ਬਹੁਤ ਪੈ ਰਹੀ ਹੈ ਜੀ। ਤੇ ਹੁਣ ਐਵੇਂ ਲੱਗਦਾ ਵੀ ਗਰਮੀ 'ਚ ਤਾਂ ਬਸ ਹਵਾ ਹੇਠ ਹੀ ਰਹੀਏ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੈਗੀ। ਮੌਸਮ ਵੀ ਚਾਹੇ ਮੀਂਹ ਪੈ ਜਾਂਦਾ ਪਰ ਫਿਰ ਵੀ ਗੁੰਮਸ ਜੀ ਬਹੁਤ ਹੀ ਜ਼ਿਆਦਾ ਹੁੰਦੀ ਹੈਗੀ। ਤੇ ਪਾਣੀ ਨਾਲ ਆਪਾਂ ਇਹਨੂੰ ਤਿੰਨ ਚਾਰ ਵਾਰ ਧੋ ਲਿਆ ਸੀਗਾ, ਜਿਹੜਾ ਸਾਰਾ ਸਟਾਰਚ ਸੀ ਉਹ ਇਹਨਾਂ ਦਾ ਕੱਢ ਲਿਆ ਸੀ। ਪਾਣੀ ਬਿਲਕੁਲ ਨਿਚੋੜ ਲੈਣਾ, ਜੇ ਤੁਸੀਂ ਚਾਹੋ ਤਾਂ ਇਹਨੂੰ ਕੱਪੜੇ ਤੇ ਰੱਖ ਕੇ ਵੀ ਥੋੜ੍ਹਾ ਸੁਕਾ ਸਕਦੇ ਹੋਗੇ। ਤੇ ਸਾਰਾ ਪਾਣੀ ਆਪਾਂ ਕੱਢ ਲਿਆ। ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਦੋ ਤਿੰਨ ਚਮਚੇ ਕੋਰਨ ਫਲੋਰ ਦੇ। ਇਹ ਆਪਾਂ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਤਲਬ ਮਿਕਸ ਕਰ ਦੇਣਾ ਗਾ ਵੀ ਸਾਰੇ ਜਿਹੜੇ ਉਹਨਾਂ ਦੇ ਉੱਪਰ ਲੱਗੇ। ਤਿੰਨ ਚਾਰ ਚਮਚੇ ਆਲੂਆਂ ਦੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾ ਸਕਦੇ ਹੋਗੇ। ਤੇ ਮਿਕਸ ਕਰਕੇ ਹੁਣ ਆਪਾਂ ਇਹਨੂੰ ਦੋ ਘੰਟੇ ਵਾਸਤੇ ਫਰਿੱਜ 'ਚ ਰੱਖ ਦੇਣਾ, ਮਤਲਬ ਵੀ ਠੰਡੇ ਹੋ ਜਾਣ ਫੇਰ ਹੀ ਇਹ ਜ਼ਿਆਦਾ ਟੇਸਟੀ ਬਣਦੇ ਨੇ। ਇਸ ਕਰਕੇ ਤੁਸੀਂ ਇਹਨੂੰ ਫਰਿੱਜ 'ਚ ਦੋ ਘੰਟੇ ਵਾਸਤੇ ਜ਼ਰੂਰ ਰੱਖਿਓ ਜੀ। ਜਦੋਂ ਵੀ ਮਤਲਬ ਵੀ ਮਨ ਹੋਵੇ ਤਾਂ ਇਹਨੂੰ ਤੁਸੀਂ ਪਹਿਲਾਂ ਹੀ ਬਣਾ ਕੇ ਰੱਖ ਸਕਦੇ ਹੋ ਜੀ। ਤੇ ਹੁਣ ਆਪਾਂ ਇੱਧਰ ਜਿਹੜਾ ਤੇਲ ਆ ਉਹ ਗਰਮ ਰੱਖਤਾ ਸੀ ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੇ ਫਰਿੱਜ 'ਚ ਰੱਖਣ ਨਾਲ ਕਿੰਨੇ ਜ਼ਿਆਦਾ ਮਤਲਬ ਵੀ ਹਾਰਡ ਜਿਹੇ ਹੋ ਗਏ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਹੁਣ ਆਪਾਂ ਜਿਹੜਾ ਗੈਸ ਆ ਉਹਨੂੰ ਆਪਾਂ ਮੀਡੀਅਮ ਤੇ ਰੱਖ ਕੇ ਹੀ ਇਹਨਾਂ ਨੂੰ ਆਪਾਂ ਪਕਾਉਣਾ ਗਾ ਤੇ ਇਹਨਾਂ ਨੂੰ ਆਪਾਂ ਦੋ ਵਾਰੀ ਫਰਾਈ ਕਰਨਾ, ਫੇਰ ਹੀ ਜ਼ਿਆਦਾ ਟੇਸਟੀ ਬਣਨਗੇ। ਤੇ ਇੱਧਰ ਆਪਾਂ ਜਿਹੜੀ ਪੱਖੀ ਆ ਉਹ ਵੀ ਲਾ ਲਈ ਸੀਗੀ, ਮਤਲਬ ਇਹ ਮੰਮੀ ਦੇ ਦਾਜ ਵਾਲੀ ਆ ਪੁਰਾਣੀ ਪੱਖੀ। ਕਿਹਦੇ ਕਿਹਦੇ ਘਰੇ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਤਲਬ ਜਦੋਂ ਗਰਮੀ ਹੁੰਦਾ ਤਾਂ ਪੱਖੀ ਲਾ ਕੇ ਹੀ ਸਭ ਕੁਝ ਬਣਾਈਦਾ ਜੀ, ਤਾਂ ਮਤਲਬ ਵੀ ਗਰਮੀ ਆਪਾਂ ਨੂੰ ਜ਼ਿਆਦਾ ਨਾ ਲੱਗੇ, ਵਧੀਆ ਠੰਡੀ ਠੰਡੀ ਹਵਾ ਆਵੇ। ਤੇ ਇੱਧਰ ਆਪਾਂ ਬਾਹਰ ਹੀ ਰੱਖ ਲਿਆ ਸੀ ਜੀ ਗੈਸ। ਤੇ ਇੱਧਰ ਆਪਾਂ ਜਿਹੜੇ ਫਰੈਂਚ ਫਰਾਈ ਸੀਗੇ ਉਹ ਆਪਾਂ ਤੇਲ 'ਚ ਪਾ ਕੇ ਮੀਡੀਅਮ ਤੇ ਰੱਖ ਕੇ ਇਹਨੂੰ ਪਕਾਉਣੇ ਸਟਾਰਟ ਕਰਤੇ ਸੀ। ਮੈਂ ਤਾਂ ਕਹਿ ਰਹੀ ਸੀ ਵੀ ਇਹਨਾਂ ਨੂੰ ਆਪਾਂ ਦੋ ਵਾਰ ਪਕਾਉਣਾ ਗਾ, ਕੇਰਾ ਆਪਾਂ ਇਹਨੂੰ ਮੀਡੀਅਮ ਤੇ ਰੱਖ ਕੇ ਤਿੰਨ ਚਾਰ ਮਿੰਟ ਲਈ ਪਕਾ ਲਾਂਗੇ ਤੇ ਫਿਰ ਉਸ ਤੋਂ ਬਾਅਦ ਜਦੋਂ ਵੀ ਆਪਾਂ ਨੂੰ ਜ਼ਰੂਰਤ ਹੋਊਗੀ ਉਦੋਂ ਆਪਾਂ ਇਹਨੂੰ ਦੁਬਾਰੇ ਪਕਾ ਕੇ ਖਾ ਸਕਦੇ ਹਾਂ। ਹੁਣ ਇੱਥੇ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂਗੇ, ਬਾਹਰ ਕੱਢ ਕੇ ਠੰਡੇ ਕਰਕੇ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਵੀ ਕੋਈ ਆਵੇ ਜਾਂ ਬੱਚੇ ਜਿੱਦ ਕਰਨ ਵੀ ਅਸੀਂ ਖਾਣੇ ਆ ਤੇ ਉਦੋਂ ਆਪਾਂ ਤੁਰੰਤ ਇਹਨਾਂ ਨੂੰ ਗਰਮ ਕਰਕੇ ਬੱਚਿਆਂ ਨੂੰ ਦੇ ਸਕਦੇ ਹਾਂ ਜੀ। ਤੇ ਬਹੁਤ ਹੀ ਜ਼ਿਆਦਾ ਸਵਾਦ, ਮਤਲਬ ਜਿਵੇਂ ਹੁਣ ਆਪਾਂ ਬਾਜ਼ਾਰ ਚੋਂ ਲੈ ਕੇ ਖਾਂਦੇ ਉਸ ਪ੍ਰਕਾਰ ਹੀ ਟੇਸਟ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ। ਜ਼ਰੂਰ ਟਰਾਈ ਕਰਕੇ ਦੇਖਣਾ ਤੁਸੀਂ।
ਤੇ ਸਾਰੇ ਇਸ ਪ੍ਰਕਾਰ ਪਾ ਕੇ ਆਪਾਂ ਇਹਨੂੰ ਮੀਡੀਅਮ ਤੇ ਰੱਖ ਕੇ ਇੱਕ ਵਾਰ ਪਕਾਵਾਂਗੇ ਤੇ ਮੈਂ ਇਹਨਾਂ ਨੂੰ ਦੋ ਵਾਰ ਪਕਾਵਾਂਗੀ ਜੀ। ਤੇ ਇਹਨੂੰ ਆਪਾਂ ਤਿੰਨ ਚਾਰ ਮਿੰਟ ਵਾਸਤੇ ਪਕਾਈ ਜਾਵਾਂਗੇ। ਗੈਸ ਜਿਹੜਾ ਆਪਾਂ ਮੀਡੀਅਮ ਤੇ ਹੀ ਰੱਖਣਾ ਵੀ ਤਾਂ ਜੋ ਅੰਦਰੋਂ ਵੀ ਇਹ ਪੱਕ ਕੇ ਬਹੁਤ ਹੀ ਜ਼ਿਆਦਾ ਸਵਾਦ ਜਿਹੜੇ ਬਣ ਜਾਣ। ਤੇ ਡੈਵੀ ਨੂੰ ਵੀ ਬਹੁਤ ਕਾਹਲੀ ਹੋਈ ਪਈ ਸੀ, ਨਮਕ ਲਾ ਲਾ ਕੇ ਉਹ ਤਾਂ ਕਹਿੰਦਾ ਸੀਗਾ ਮੈਂ ਹੁਣੀ ਖਾ ਲੈਣਾ, ਉੱਪਰ ਦੀ ਨਮਕ ਦੀ ਚੁੰਡੀ ਭਰ ਕੇ ਉੱਪਰ ਲਗਾ ਜਾਂਦਾ ਸੀਗਾ। ਤੇ ਇਸ ਪ੍ਰਕਾਰ ਜਿਹੜੇ ਸਾਰੇ ਆਪਾਂ ਫਰੈਂਚ ਫਰਾਈ ਬਣਾਏ ਸੀਗੇ, ਇਹ ਆਪਾਂ ਮੀਡੀਅਮ ਤੇ ਰੱਖ ਕੇ ਇੱਕ ਵਾਰ ਪਕਾ ਲਏ ਸੀਗੇ। ਜ਼ਿਆਦਾ ਆਪਾਂ ਇਹਨਾਂ ਦਾ ਕਲਰ ਨਹੀਂ ਚੇਂਜ ਕਰਨਾ ਹੈਗਾ, ਬਸ ਇਹ ਅੰਦਰੋਂ ਵੀ ਵਧੀਆ ਪੱਕ ਜਾਣ। ਇਸ ਪ੍ਰਕਾਰ ਆਪਾਂ ਬਣਾ ਕੇ ਰੱਖ ਸਕਦੇ ਹਾਂਗੇ। ਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਗਾ ਵੀ ਐਵੇਂ ਆਪਾਂ ਇਹਨਾਂ ਨੂੰ ਪੈਕ ਕਰਕੇ ਫਰਿੱਜ 'ਚ ਰੱਖ ਸਕਦੇ ਹਾਂ ਤਿੰਨ ਚਾਰ ਦਿਨਾਂ ਤੱਕ। ਵੈਸੇ ਜੇ ਤਾਜ਼ੇ ਬਣਾਈਏ ਜੀ ਵਧੀਆ ਰਹਿੰਦੇ ਨੇਗੇ, ਪਰ ਫਿਰ ਵੀ ਕਈ ਵਾਰ ਹੁਣ ਐਵੇਂ ਹੁੰਦਾ ਬੱਚੇ ਰੋਜ਼ਾਨਾ ਮੰਗਦੇ ਨੇ ਤਾਂ ਆਪਾਂ ਇਹਨਾਂ ਨੂੰ ਇੱਕ ਵਾਰ ਬਣਾ ਕੇ ਰੱਖ ਸਕਦੇ ਹਾਂ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਤਲਬ ਜਦੋਂ ਬੱਚੇ ਮੰਗਣ ਤਾਂ ਆਪਾਂ ਇਹਨਾਂ ਨੂੰ ਪਕਾ ਕੇ ਤੇ ਬੱਚੇ ਨੂੰ ਉਦੋਂ ਦੇ ਸਕਦੇ ਹਾਂ। ਤੇ ਇੱਧਰ ਆਪਾਂ ਦੂਜੀ ਵਾਰ ਇਹਨਾਂ ਨੂੰ ਦੁਬਾਰੇ ਫਰਾਈ ਕਰਨਾ ਸਟਾਰਟ ਕਰਤਾ ਸੀਗਾ। ਤੇ ਹੁਣ ਆਪਾਂ ਇਹਦਾ ਥੋੜ੍ਹਾ ਜਿਹਾ ਜਿਹੜਾ ਕਲਰ ਆ ਉਹ ਆਪਾਂ ਦੇਖ ਸਕਦੇ ਵੀ ਚੇਂਜ ਹੋ ਗਿਆ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ। ਐਵੇਂ ਇਹ ਬਹੁਤ ਹੀ ਜ਼ਿਆਦਾ ਮਤਲਬ ਕਰੰਚੀ ਬਣ ਜਾਂਦੇ ਨੇ, ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੇ ਨੇਗੇ। ਸੋ ਦੁਬਾਰਾ ਤੁਸੀਂ ਇਹਨਾਂ ਨੂੰ ਜ਼ਰੂਰ ਫਰਾਈ ਕਰ ਲਿਓ ਜੀ। ਤੇ ਇਸ ਪ੍ਰਕਾਰ ਆਪਾਂ ਇਹਨਾਂ ਨੂੰ ਦੋ ਤਿੰਨ ਵਾਰ ਮਤਲਬ ਦੋ ਵਾਰ ਇਹਨਾਂ ਨੂੰ ਫਰਾਈ ਕਰ ਲਿਆ ਸੀਗਾ। ਪਹਿਲਾਂ ਆਪਾਂ ਮੀਡੀਅਮ ਤੇ ਫਿਰ ਆਪਾਂ ਇਹਨੂੰ ਫੁੱਲ ਗੈਸ ਤੇ ਰੱਖ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਪਕਾ ਲਿਆ ਸੀ। ਤੇਲ ਪੂਰੇ ਗਰਮ 'ਚ ਹੀ ਦੂਜੀ ਵਾਰ ਆਪਾਂ ਇਹਨੂੰ ਪਕਾਉਣਾ ਗਾ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਵਧੀਆ ਜਿਹੜੇ ਬਣ ਕੇ ਤਿਆਰ ਹੋਏ ਨੇਗੇ। ਇੰਨੇ ਕੁ ਫਰੈਂਚ ਫਰਾਈ ਆਪਾਂ ਨੂੰ ਦੋ ਤਿੰਨ ਸੌ ਦੇ ਮਿਲਣਗੇ, ਪਰ ਆਪਾਂ ਦੋ ਤਿੰਨ ਆਲੂਆਂ ਤੋਂ ਹੀ ਘਰ ਵਿੱਚ ਹੀ ਤਿਆਰ ਕਰਕੇ ਦੇ ਸਕਦੇ, ਨਾਲੇ ਹੈਲਦੀ ਤਰੀਕੇ ਨਾਲ ਬੱਚਿਆਂ ਨੂੰ ਮਤਲਬ ਪਸੰਦ ਵੀ ਆਊਗਾ ਤੇ ਟੇਸਟੀ ਵੀ ਬਹੁਤ ਬਣਦੇ ਨੇ। ਇਹ 'ਤੇ ਤੁਸੀਂ ਜੋ ਵੀ ਮਸਾਲੇ ਹੋਣ ਜੋ ਉਹਦੇ ਵਿੱਚ ਪਾ ਸਕਦੇ ਹੋਗੇ, ਜਿਵੇਂ ਮੈਗੀ ਮਸਾਲਾ ਹੋ ਗਿਆ ਜੀ, ਚਾਟ ਮਸਾਲਾ ਹੋ ਗਿਆ, ਤੇ ਇੱਧਰ ਜਿਹੜਾ ਨਮਕ ਆ ਉਹ ਆਪਾਂ ਘਰ ਵਿੱਚ ਹੀ ਤਿਆਰ ਕਰਿਆ ਹੋਇਆ ਹੈਗਾ। ਦਸ ਬਾਰਾਂ ਜਿਹੜੀਆਂ ਇਹਦੇ ਵਿੱਚ ਪਾਈਆਂ ਹੋਈਆਂ ਨੇ ਜੀ ਸਾਰੇ, ਜਿਵੇਂ ਹੋ ਗਏ ਜੀ ਕਾਲੀ ਮਿਰਚ ਹੋ ਗਈ, ਕਾਲਾ ਨਮਕ ਹੋ ਗਿਆ ਜੀ, ਪਿੱਪਲੀ ਹੋ ਗਈ, ਜਿਹੀਆਂ ਚੀਜ਼ਾਂ ਪਾ ਕੇ ਜਿਹੜਾ ਨਮਕ ਆਪਾਂ ਘਰ ਵਿੱਚ ਹੀ ਤਿਆਰ ਕਰਿਆ ਹੋਇਆ ਹੈਗਾ। ਥੋੜ੍ਹੀ ਜਿਹੀ ਲਾਲ ਮਿਰਚ ਪਾਤੀ ਜੀ, ਜਿਹੜਾ ਘਰ ਵਿੱਚ ਆਪਾਂ ਬਣਾਇਆ ਹੋਇਆ ਜੀ ਨਮਕ ਉਹ ਪਾਤਾ। ਥੋੜ੍ਹਾ ਜਿਹਾ ਆਪਾਂ ਇਹਦੇ 'ਤੇ ਵਾਈਟ ਨਮਕ ਪਾ ਕੇ ਇਹਨੂੰ ਆਪਾਂ ਮਿਕਸ ਕਰ ਲਿਆ ਤੇ ਇਹਦਾ ਜਿਹੜਾ ਟੇਸਟ ਆ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਸੀ, ਕਿਉਂਕਿ ਜਿਹੜਾ ਨਮਕ ਪਾਇਆ ਉਹਦੇ ਨਾਲ ਤਾਂ ਹੋਰ ਵੀ ਸਵਾਦ ਬਣ ਗਿਆ ਸੀਗਾ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ, ਬਹੁਤ ਹੀ ਜ਼ਿਆਦਾ ਸਵਾਦ ਬਣਦਾ ਗਾ ਤੇ ਬੱਚਿਆਂ ਨੂੰ ਵੀ ਬੇਹੱਦ ਪਸੰਦ ਆਊਗਾ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।